ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਬੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਭਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀਅ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੁਵੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਣੰਨ।
ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮੜਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਬੜੇ ਵੱਡੇ ਭਾਗ ਹਨ, ਸਤਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਗੁਰਬਾਣੀ ਸੁਣਨ ਪੜਨ ਦਾ ਸੁਭਾਗ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਅੱਜ ਸੰਗਰਾਂਦ ਵਾਲਾ ਦਿਨ ਹੈ, ਜੇਠ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਆਉਣ ਵਾਲਾ ਸਮਾਂ ਸਭਨਾਂ ਦੇ ਲਈ ਖੁਸ਼ੀਆਂ ਦੇ ਨਾਲ ਭਰ ਜਾਵੇ। ਆਦੀਆਂ ਵਿਆਧੀਆਂ ਉਪਾਧੀਆਂ ਦੁੱਖਾਂ ਕਲੇਸ਼ਾਂ ਦਲਿੱਦਰਾਂ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਆਪਣੀ ਸੰਗਤ ਨੂੰ ਬਚਾ ਕਰਕੇ ਰੱਖਣ। ਸਤਸੰਗਤ ਜੀ, ਪੁਰਾਤਨ ਹੀ ਮਨੌਤ ਹੈ, ਭਾਵਨਾ ਹੈ, ਮਨ ਦੀ ਸ਼ਰਧਾ ਹੈ ਗੁਰਮੁਖਾਂ ਪਿਆਰਿਆਂ ਦੀ। ਆਰੰਭਤਾ ਵਾਲੇ ਦਿਨ, ਪਹਿਲੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਆ ਕਰਕੇ ਸੁਣਨਾ ਤੇ ਇਹ ਭਾਵਨਾ ਬਣਾਉਣੀ ਕਿ ਉਪਦੇਸ਼ ਸੁਣਨ ਦੇ ਨਾਲ ਜੋ ਆਉਣ ਵਾਲਾ ਸਮਾਂ ਹੈ ਉਹ ਸੁਭਾਗਾ ਬਣ ਜਾਂਦਾ ਹੈ। ਤੇ ਇਹ ਬਿਲਕੁਲ ਸੱਚ ਹੈ ਗੁਰਮੁਖੋ, ਜਦੋਂ ਕੋਈ ਸ਼ਰਧਾ ਭਾਵਨਾ ਦੇ ਨਾਲ ਗੁਰੂ ਦੀ ਬਾਣੀ ਦੇ ਨਾਲ ਜੁੜਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਸੁਣਦਾ ਹੈ, ਤਾਂ ਫਿਰ ਭਾਈ ਉਹਦੇ ਲਈ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਹਨ।
ਉਹਦੇ ਲਈ ਮਹਾਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸਦਾਨ ਕਿਰਪਾ ਕਰੋ ਹਰੇ। ਇਹ ਰਹਿਮਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਜੀਵ ਨੂੰ ਬਖਸ਼ਿਸ਼ ਕਰਦੇ ਹਨ। ਜੇਠ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਜੇਠ ਦੇ ਮਹੀਨੇ ਦੇ ਪਰਥਾਏ ਆਪ ਸਭ ਸੰਗਤਾਂ ਨੇ ਗੁਰਬਾਣੀ ਦਾ ਉਪਦੇਸ਼ ਸੁਣਨਾ ਕੀਤਾ ਹੈ। ਮਾਝ ਰਾਗ ਦੇ ਅੰਦਰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਜੋ ਰਹਿਮਤ, ਜੋ ਬਖਸ਼ਿਸ਼ ਵਰਤਾਉਂਦੇ ਹਨ। ਹਰ ਮਹੀਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਨਾਲ ਜੁੜਿਆ ਜਾਂਦਾ ਹੈ, ਤਾਂ ਜੋ ਉਸ ਦੇ ਅਨੁਸਾਰੀ ਹੋ ਕਰਕੇ ਆਪਣੇ ਜੀਵਨ ਨੂੰ ਢਾਲ ਕੇ ਸਤਸੰਗਤ ਜੀ ਗੁਰੂ ਦੇ ਚਰਨਾਂ ਦੇ ਨਾਲ ਜੋੜਿਆ ਜਾ ਸਕੇ। ਅਸਲ ਦੇ ਵਿੱਚ ਇਹ ਇੱਕ ਅਵਸਥਾ ਹੈ। ਜਿਵੇਂ ਅੱਜ ਆਪਾਂ ਇਹ ਜਾਣ ਲਿਆ ਹੈ ਕਿ ਸੰਗਰਾਂਦ ਹੈ, ਇਹ ਸੰਗਰਾਂਦ ਹੈ ਕਿ ਸੰਕਰਾਂਤ ਸ਼ਬਦ ਤੋਂ ਇਹ ਸ਼ਬਦ ਹੋਂਦ ਦੇ ਵਿੱਚ ਆਇਆ ਹੈ, ਜਿਸ ਦੇ ਭਾਵ ਅਰਥ ਹਨ ਸੂਰਜ ਇੱਕ ਰਾਸ਼ ਦੇ ਵਿੱਚੋਂ ਦੂਸਰੀ ਰਾਸ਼ ਦੇ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਭਲੀ ਭਾਂਤ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ, ਕ੍ਰਾਂਤੀ ਆਉਂਦੀ ਹੈ। ਉਸ ਤਬਦੀਲੀ ਨੂੰ ਹੀ ਸੰਕਰਾਂਤ ਕਿਹਾ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਰਹਿਮਤ ਕੀਤੀ ਹੈ ਕਿ ਗੁਰੂ ਦਾ ਸਿੱਖਾ ਤੂੰ ਸ਼ਬਦ ਦੇ ਨਾਲ ਜੁੜ, ਸ਼ਬਦ ਰੂਪੀ ਸੂਰਜ ਤੇਰੇ ਹਿਰਦੇ ਦੇ ਵਿੱਚ ਉਦੇ ਹੋ ਜਾਵੇ, ਜੋ ਅਗਿਆਨਤਾ ਦਾ ਹਨੇਰਾ ਹੈ ਤੇਰਾ ਖਤਮ ਹੋ ਜਾਵੇ, ਜਿਸ ਦੇ ਫਲ ਸਰੂਪ ਕ੍ਰਾਂਤੀ ਆਵੇ। ਕਿਹੜੀ ਕ੍ਰਾਂਤੀ ਗੁਰਮੁਖੋ? ਕਿ ਜਿਹੜੀਆਂ ਸਾਡੀਆਂ ਕਮੀਆਂ ਹਨ, ਜੋ ਸਾਡੇ ਔਗੁਣ ਹਨ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕਰਕੇ ਉਹਨਾਂ ਕਮੀਆਂ ਨੂੰ, ਉਹਨਾਂ ਔਗੁਣਾਂ ਨੂੰ ਦੂਰ ਕੀਤਾ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਵਰਤੇ ਤੇ ਆਪਾਂ ਗੁਣਾਂ ਦੇ ਧਾਰਨੀ ਬਣ ਜਾਈਏ। ਇਹੀ ਤਾਂ ਇੱਕ ਅਵਸਥਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਕੇ ਜੇਠ ਦੇ ਮਹੀਨੇ ਦੇ ਪਰਥਾਏ ਸਮਝਾਉਣਾ ਕਰਦੇ ਹਨ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਗੁਰੂ ਦੇ ਸਿੱਖ ਨੇ ਭਾਈ ਇਸ ਜੇਠ ਮਹੀਨੇ ਦੀ ਅਵਸਥਾ ਤੱਕ ਕਿਸ ਤਰ੍ਹਾਂ ਪਹੁੰਚਣਾ ਹੈ ਜਾਂ ਕਿਸ ਤਰ੍ਹਾਂ ਪਤਾ ਲੱਗੇਗਾ ਕਿ ਅਸੀਂ ਇਸ ਅਵਸਥਾ ਤੱਕ ਪਹੁੰਚ ਚੁੱਕੇ ਹਾਂ। ਬਾਹਰਮੁਖੀ ਸੰਗਤ ਦੇ ਵਿੱਚ ਹਾਜ਼ਰੀ ਭਰਨੀ, ਸੇਵਾ ਕਰਨੀ, ਦਰਸ਼ਨ ਦਾਰੇ ਕਰਨੇ, ਗੁਰਮੁਖੋ ਬਾਣੀ ਸੁਣਨੀ, ਬਾਣੀ ਪੜ੍ਹਨੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ।
ਉਸ ਤੋਂ ਵੀ ਵੱਡੇ ਭਾਗ ਹਨ ਜਦੋਂ ਆਪਾਂ ਗੁਰੂ ਦੇ ਨਾਲ ਨਾਲ ਚੱਲਦੇ ਹਾਂ ਗੁਰੂ ਦੇ ਸ਼ਬਦ ਦੇ ਦੁਆਰਾ, ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਕੀ ਸਮਝਾ ਰਹੇ ਹਨ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ, ਹਰ ਜੇਠ ਜੁੜੰਦਾ ਲੋੜੀਏ। ਜੇਠ ਦੇ ਮਹੀਨੇ ਦੇ ਪ੍ਰਥਾਇ ਉਪਦੇਸ਼ ਬਖਸ਼ਦੇ ਹਨ। ਹਰ ਜੋ ਅਕਾਲ ਪੁਰਖ ਪਰਮਾਤਮਾ ਕਣ ਕਣ ਜਰੇ ਜਰੇ ਦੇ ਵਿੱਚ ਸਮਾਇਆ ਹੋਇਆ ਹੈ, ਹਰ ਜੋ ਜਿਸ ਨੂੰ ਭਾਈ ਯਾਦ ਕਰਦੇ ਹਾਂ ਤੇ ਸਾਡੇ ਪਾਪਾਂ ਤੇ ਵਿਕਾਰਾਂ ਨੂੰ ਹਰ ਲੈਣ ਵਾਲਾ ਹੈ, ਐਸੇ ਦੀਨ ਦਿਆਲ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੂੰ ਜੁੜਨਾ ਲੋੜੀਏ ਜੀ। ਇੱਕ ਤਾਂ ਹੈ ਕਿ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਚਾਹੀਦਾ ਹੈ। ਦੂਸਰਾ ਕਿ ਭਾਈ ਸਾਡੇ ਅੰਦਰ ਇਹ ਚਿਤਵਨੀ ਉਤਪੰਨ ਹੋਵੇ ਕਿ ਮੈਂ ਵੀ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਵਾਂ। ਜਿਵੇਂ ਮਰਿਆਦਾ ਦੇ ਆਧਾਰ ਤੇ ਸਿੱਖ ਦੇ ਹਿਰਦੇ 'ਚ ਇਹ ਉਤਪੰਨੀ ਪੈਦਾ ਹੋਵੇ, ਇਹ ਵਿਚਾਰ ਸ਼ੁਭ ਵਿਚਾਰ ਪੈਦਾ ਹੋਣ ਕਿ ਹੁਣ ਮੈਂ ਨਸ਼ਿਆਂ ਨੂੰ ਛੱਡ ਦਵਾਂ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਵਾਂ, ਹੁਣ ਮੈਂ ਸਾਬਤ ਸੂਰਤ ਹੋ ਜਾਵਾਂ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਵਾਂ, ਹੁਣ ਮੈਂ ਅੰਮ੍ਰਿਤ ਵੇਲੇ ਉੱਠਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦਾਰੇ ਕਰਾਂ, ਬਾਣੀ ਪੜ੍ਹਾਂ। ਇਹ ਸਤਸੰਗਤ ਜੀ ਜੋ ਭਾਵਨਾ ਹੈ, ਜੋ ਵਿਚਾਰ ਹਨ, ਹਰ ਜੇਠ ਜੁੜਨ ਦਾ ਲੋੜੀਏ ਕਿ ਮੇਰਾ ਵੀ ਮਿਲਾਪ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਦੇ ਚਰਨਾਂ ਦੇ ਨਾਲ ਹੋਵੇ। ਜਿਸ ਅਕਾਲ ਪੁਰਖ ਪਰਮਾਤਮਾ ਦੇ ਸਨਮੁਖ, ਜਿਸ ਅੱਗੇ ਸਭ ਨਿਵੰਨ, ਵੱਡੀਆਂ ਵੱਡੀਆਂ ਤਾਕਤਾਂ ਵੀ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ 'ਚ ਝੁਕਦੀਆਂ ਹਨ। ਹੇ ਜੀਵ, ਇਸ ਜੇਠ ਦੇ ਮਹੀਨੇ ਇਹ ਮਨ ਦੇ ਵਿੱਚ ਪੱਕਾ ਕਰ, ਦ੍ਰਿੜ ਕਰ ਕਿ ਤੇਰੇ ਮਨ ਦੀ ਚਿਤਵਣੀ ਬਣੇ ਕਿ ਮੈਂ ਵੀ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ ਹੈ। ਜੁੜਨ ਦੇ ਕੀ ਲਾਭ ਹਨ ਸਤਸੰਗਤ ਜੀ? ਗੁਰਬਾਣੀ 'ਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ, ਹਰ ਸਿਉ ਜੁਰੈ ਤਾਂ ਸਭ ਕੋ ਮੀਤ, ਹਰ ਸਿਉ ਜੁਰੈ ਤਾਂ ਨਿਹਚਲ ਚੀਤ, ਹਰ ਸਿਉ ਜੁਰੈ ਨਾ ਵਿਆਪੇ ਕਾੜਾ, ਹਰ ਸਿਉ ਜੁਰੈ ਤਾਂ ਹੋਏ ਨਿਸਤਾਰਾ। ਰੇ ਮਨ ਮੇਰੇ ਤੂੰ ਹਰ ਸਿਉ ਜੋਰ, ਕਾਜ ਤੁਹਾਰੇ ਨਾਹੀ ਹੋਰ। ਹਰੀ ਪਰਮਾਤਮਾ ਦੇ ਨਾਲ ਜੁੜਨਾ ਹੀ ਸ੍ਰੇਸ਼ਟ ਕਾਰਜ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਕਰਕੇ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ ਕਰ।
ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਜਿਸ ਸਮੇਂ ਜੁੜ ਗਿਆ ਭਾਈ, ਜੁੜਨ ਤੋਂ ਭਾਵ ਹੈ ਕਿ ਹਿਰਦੇ ਤੋਂ, ਮਨ ਤੋਂ ਸਦਾ ਹੀ ਪ੍ਰਭੂ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਧਿਆਨ ਧਰ ਕੇ ਜੁੜਨਾ ਕਰ, ਭਾਵ ਕਿ ਵਾਹਿਗੁਰੂ ਪਰਮਾਤਮਾ ਦੇ ਚਰਨ ਹੇ ਜੀਵ ਤੇਰੇ ਹਿਰਦੇ 'ਚ ਵਸਣਾ ਕਰਨ। ਦਾਵਨ ਕਹਿੰਦੇ ਨੇ ਪੱਲੇ ਨੂੰ, ਤੇ ਪ੍ਰਭੂ ਪ੍ਰਮਾਤਮਾ ਦੇ ਪੱਲੇ ਦੇ ਨਾਲ ਲੱਗਣਾ ਕਰ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਜਿਹੜਾ ਪ੍ਰਭੂ ਪ੍ਰਮਾਤਮਾ ਦੇ ਪੱਲੇ ਦੇ ਨਾਲ ਲੱਗ ਜਾਂਦਾ ਹੈ, ਕਿਸੇ ਵੀ ਪ੍ਰਕਾਰ ਦਾ ਉਹਨੂੰ ਫਿਰ ਭਾਈ ਬੰਧਨ ਕੋਈ ਨਹੀਂ ਪੈਂਦਾ। ਮਨ ਕਰਕੇ ਨਾ ਤਨ ਕਰਕੇ ਸਤਸੰਗਤ ਜੀ ਕਿਸੇ ਵੀ ਪ੍ਰਕਾਰ ਦਾ ਬੰਧਨ ਨਹੀਂ ਪੈਂਦਾ। ਸਤਿਗੁਰੂ ਜੀ ਉਹਨੂੰ ਬਚਾ ਲੈਂਦੇ ਹਨ। ਸੱਚੇ ਪਾਤਸ਼ਾਹ ਜੀ ਨਾਮ ਬਾਣੀ ਦਾ ਆਸਰਾ ਦੇ ਕਰਕੇ ਬਚਾਉਂਦੇ ਹਨ। ਤੇ ਦਾਵਨ ਹੈ ਕੀ? ਦਾਵਨ ਸਤਸੰਗਤ ਜੀ ਗੁਰੂ ਦਾ ਸ਼ਬਦ ਹੈ, ਨਾਮ ਹੈ, ਬਾਣੀ ਹੈ। ਦ੍ਰਿੜ ਕਰਨਾ ਹੈ, ਨਾਲ ਜੁੜਨਾ ਹੈ। ਤੇ ਜਿਹੜਾ ਜੁੜ ਗਿਆ ਗੁਰਮੁਖੋ, ਉਹਦੇ ਸਰੀਰ ਦੇ ਬੰਧਨ ਕੱਟੇ ਜਾਂਦੇ ਹਨ, ਮਨ ਦੇ ਬੰਧਨ ਕੱਟੇ ਜਾਂਦੇ ਹਨ ਤੇ ਬਾਹਰ ਮੁਖੀ ਵੀ ਬੰਧਨ ਉਹਦੇ ਕੱਟੇ ਜਾਂਦੇ ਨੇ। ਜਿਵੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬਾਬਰ ਦੇ ਬੰਦੀਖਾਨੇ 'ਚ ਚਰਨ ਪਾਉਂਦੇ ਹਨ। ਸਤਸੰਗਤ ਜੀ ਕੌਤਕ ਵਰਤਾਉਂਦੇ ਹਨ ਤੇ ਉੱਥੋਂ ਕਈ ਸੰਗਤਾਂ ਨੂੰ ਬੰਧਨ ਮੁਕਤ ਕਰਦੇ ਹਨ। ਜਿਨ੍ਹਾਂ ਨੇ ਵੀ ਗੁਰੂ ਦੇ ਪੱਲੇ ਦੇ ਨਾਲ ਲੱਗਣਾ ਕੀਤਾ, ਉਹ ਬੰਧਨ ਮੁਕਤ ਹੋ ਗਏ। ਜਿਵੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਦੋਂ ਸਤਸੰਗਤ ਜੀ ਰਾਜਿਆਂ ਨੂੰ ਮੁਕਤ ਕਰਵਾਉਂਦੇ ਹਨ ਤੇ ਉੱਥੇ ਵੀ ਜੋ ਇਤਿਹਾਸ ਦੱਸਦਾ ਹੈ, ਪੱਲੇ ਦੇ ਨਾਲ ਲੱਗਣਾ ਕੀਤਾ ਤੇ ਮੁਕਤੀ ਮਿਲੀ। ਇਸੇ ਤਰ੍ਹਾਂ ਭਾਈ ਜਿਹੜਾ ਵੀ ਗੁਰੂ ਦੇ ਚਰਨਾਂ ਦੇ ਨਾਲ ਜੁੜਦਾ ਹੈ, ਜੇ ਉਹ ਪ੍ਰਤੱਖ ਰੂਪ ਦੇ ਵਿੱਚ ਗੁਰੂ ਦਾ ਪੱਲਾ ਫੜ ਲਵੇ ਤਾਂ ਉਹਦੇ ਸਰੀਰ ਦੇ ਬੰਧਨ ਕੱਟੇ ਜਾਂਦੇ ਹਨ ਅਤੇ ਅੰਤਰੀਵ ਰੂਪ ਜਦੋਂ ਸਤਸੰਗਤ ਜੀ ਉਹ ਸ਼ਬਦ ਗੁਰੂ ਦੀ ਬਾਣੀ ਦੇ ਨਾਲ ਜੁੜ ਜਾਵੇ ਤੇ ਉਹਦੇ ਜਨਮਾਂ ਜਨਮਾਂ ਦੇ ਬੰਧਨ ਫਿਰ ਕੱਟੇ ਜਾਂਦੇ ਹਨ ਜੀ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਮਾਣਕ ਮੋਤੀ ਇਹ ਕੀਮਤੀ ਸਤਸੰਗਤ ਜੀ ਜੋ ਅਮੋਲਕ ਮੋਤੀ ਹਨ, ਜੋ ਅਮੋਲਕ ਸਤਸੰਗਤ ਜੀ ਹੀਰੇ ਆਦਿਕ ਹਨ, ਇਹ ਨਾਮ ਹੀ ਹੈ। ਮਾਨਕ ਮੋਤੀ ਨਾਮ ਪ੍ਰਭ, ਕਹਿਣ ਤੋਂ ਭਾਵ ਕਿ ਜੋ ਦੁਨਿਆਵੀ ਹੀਰੇ ਮੋਤੀ ਆਦਿਕ ਹਨ, ਉਹ ਤਾਂ ਇੱਕ ਦਿਨ ਸਤਸੰਗਤ ਜੀ ਛੱਡ ਜਾਂਦੇ ਹਨ ਜਾਂ ਉਹਨਾਂ ਨੂੰ ਛੱਡਣਾ ਪੈਂਦਾ ਹੈ ਗੁਰਮੁਖੋ, ਨਾਲ ਨਹੀਂ ਨਿਭਦੇ। ਪਰ ਅਕਾਲ ਪੁਰਖ ਪਰਮਾਤਮਾ ਦੇ ਦਰ ਤੋਂ ਇੱਕ ਐਸੀ ਦੌਲਤ ਨਸੀਬ ਹੁੰਦੀ ਹੈ, ਇੱਕ ਐਸਾ ਸਦੀਵੀ ਧਨ ਮਿਲਦਾ ਹੈ ਜੋ ਸਦਾ ਹੀ ਪ੍ਰਾਣੀ ਦਾ ਆਸਰਾ ਹੈ। ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਮਾਨਕ ਮੋਤੀ, ਉਹ ਹੈ ਨਾਮ, ਤੇ ਨਾਮ ਹੈ ਪ੍ਰਭੂ ਪਰਮਾਤਮਾ ਦਾ। ਇਹ ਵੀ ਧਿਆਨ ਦੇਣਾ ਗੁਰਮੁਖੋ, ਮਾਨਕ ਮੋਤੀ ਨਾਮ ਪ੍ਰਭ, ਤੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਉਨ ਲੱਗੇ ਨਾਹੀ ਸੰਨ, ਕੋਈ ਸੰਨ ਲਾ ਕੇ ਚੋਰੀ ਨਹੀਂ ਕਰ ਸਕਦਾ ਭਾਈ। ਆਪਾਂ ਪੜ੍ਹਦੇ ਹਾਂ, ਹਰ ਧਨ ਕੋ ਉਚੱਕਾ ਨੇੜ ਨਾ ਆਵਈ, ਜਮ ਜਗਾਤੀ ਡੰਡ ਨਾ ਲਗਾਈ, ਸਾਗਤੀ ਪਾਪ ਕਰਕੇ ਵਿਖਿਆ ਧਨ ਸੰਚਿਆ, ਤਿੰਨਾ ਇੱਕ ਵਿਖ ਨਾਲ ਨਾ ਜਾਈ। ਨਾਮ ਦਾ ਧਨ ਨਾਲ ਨਿਭਣ ਵਾਲਾ ਹੈ ਅਤੇ ਦੁਨਿਆਵੀ ਧਨ ਝੂਠਾ ਮਾਨ ਹੰਕਾਰ ਜਿਸ ਧਨ ਦਾ ਜੀਵ ਕਰਦਾ ਹੈ ਉਹ ਨਾਲ ਨਿਭਣ ਵਾਲਾ ਨਹੀਂ ਹੈ ਜੀ। ਰੰਗ ਸਭੇ ਨਾਰਾਇਣ ਜੇਤੇ ਮਨ ਭਵਨ। ਜਿਤਨੇ ਕੋ ਮਨ ਵਿੱਚ ਭਾਉਂਦੇ ਹਨ ਪ੍ਰਭੂ ਪ੍ਰਮਾਤਮਾ ਦੇ ਹੀ ਰੰਗ ਹਨ। ਸੱਚੇ ਪਾਤਸ਼ਾਹ ਜੀ ਨੇ ਸਮਝਾਉਣਾ ਕੀਤਾ ਹੈ ਕਿ ਹੇ ਜੀਵ, ਇਹ ਜੋ ਰੰਗ ਹਨ ਇਹ ਪ੍ਰਭੂ ਪਰਮਾਤਮਾ ਦੇ ਦਿੱਤੇ ਹੋਏ ਹੀ ਤੂੰ ਮਾਣ ਰਿਹਾ ਹੈ। ਅਥਵਾ ਰੰਗ ਸਭੇ ਨਾਰਾਇਣ ਜੇਤੇ ਮਨ ਭਵਨ। ਹੁਣ ਜਿਹੜਾ ਮਨ ਹੈ ਜੋ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਿਸ ਮਨ ਦੇ ਅੰਦਰ ਪ੍ਰਭੂ ਪਰਮਾਤਮਾ ਦਾ ਨਾਮ ਹੈ, ਜੋ ਮਨ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ, ਭਾਈ ਉਸ ਮਨ ਨੂੰ ਫਿਰ ਪ੍ਰਭੂ ਪਰਮਾਤਮਾ ਦੇ ਨਾਮ ਦੇ ਰੰਗ ਹੀ ਚੰਗੇ ਲੱਗਦੇ ਹਨ। ਅਥਵਾ ਹੁਕਮ ਦੇ ਅਧੀਨ ਹੋ ਕਰਕੇ, ਮਰਿਆਦਾ ਦੇ ਅਧੀਨ ਹੋ ਕੇ ਹੀ ਉਹ ਰੰਗ ਮਾਣਦਾ ਹੈ। ਰੰਗ ਸਭੇ ਨਾਰਾਇਣ ਜੇਤੇ ਮਨ ਭਵਨ। ਹੁਣ ਉਹਨੂੰ ਚੰਗਾ ਲੱਗਦਾ ਹੈ, ਇਹ ਸਰਵਣ ਹੋ ਮੇਰੇ ਹੋ ਸੱਚ ਸੁਣਨੈ ਨੂੰ ਪਠਾਏ। ਹੁਣ ਉਹਨੂੰ ਚੰਗਾ ਲੱਗਦਾ ਹੈ ਇਹ ਨੇਤਰ ਹੋ ਮੇਰੇ ਹੋ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਹੁਣ ਭਾਈ ਉਹਨੂੰ ਪਤਾ ਹੈ ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਜਿੰਨੇ ਵੀ ਰੰਗ ਮਾਨਣੇ ਨੇ ਉਹ ਭਾਈ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਅਧੀਨ ਹੋ ਕਰਕੇ ਹੀ ਮਾਨਣੇ ਨੇ, ਅਥਵਾ ਇਹ ਸਭ ਦਾਤਾਂ, ਇਹ ਰਹਿਮਤਾਂ ਉਸ ਦੀਆਂ ਹੀ ਦਿੱਤੀਆਂ ਹੋਈਆਂ ਹਨ। ਜੋ ਹਰ ਲੋੜੇ ਸੋ ਕਰੇ, ਸੋਈ ਜੀਅ ਕਰਾਨਾ। ਜੋ ਹਰੀ ਅਕਾਲ ਪੁਰਖ ਪਰਮਾਤਮਾ ਨੂੰ ਭਾ ਰਿਹਾ ਹੈ, ਉਹੀ ਹੋ ਰਿਹਾ ਹੈ ਜੋ ਪਰਮਾਤਮਾ ਨੂੰ ਭਾਉਂਦਾ ਹੈ, ਤੇ ਉਸ ਦੇ ਹੁਕਮ ਦੇ ਅੰਦਰ ਹੀ ਇਹ ਸਾਰੇ ਜੀ ਕਾਰ ਵਿਹਾਰ ਕਰ ਰਹੇ ਹਨ। ਕਰਤੇ ਪੁਰਖ ਨੇ ਭਾਈ ਸਭਨਾਂ ਨੂੰ ਕਿਰਤ ਬਖਸ਼ੀ ਹੋਈ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਉਹ ਧੰਨ ਹਨ, ਉਹ ਧੰਨਤਾ ਦੇ ਪਾਤਰ ਹਨ। ਕੌਣ ਭਾਈ? ਜੋ ਪ੍ਰਭ ਕੀਤੇ ਆਪਣੇ, ਜਿਨ੍ਹਾਂ ਨੂੰ ਪ੍ਰਭੂ ਪ੍ਰਮਾਤਮਾ ਨੇ ਆਪਣੇ ਬਣਾ ਲਿਆ, ਆਪਣੇ ਚਰਨਾਂ ਦੇ ਨਾਲ ਜੋੜ ਲਿਆ, ਉਹ ਧੰਨ ਹਨ, ਉਹ ਵਡਿਆਉਣ ਯੋਗ ਹਨ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਓ, ਜਨ ਕੈ ਸੰਗ ਚਿਤ ਆਵੇ ਨਾਓ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਵਿਧਾਤਾ। ਸਗਲ ਸਮੋਹ ਲੈ ਉਧਰੇ ਨਾਨਕ, ਪੂਰਨ ਬ੍ਰਹਮ ਪਛਾਤਾ। ਉਹਨਾਂ ਦਾ ਆਉਣਾ ਸਫਲਾ ਹੈ। ਜੋ ਪ੍ਰਭ ਕੀਤੇ ਆਪਣੇ ਸੇ ਕਹੀਐ ਧੰਨ। ਜਿਨ੍ਹਾਂ ਨੂੰ ਪ੍ਰਭੂ ਪ੍ਰਮਾਤਮਾ ਨੇ ਆਪਣੇ ਚਰਨਾਂ ਦੇ ਨਾਲ ਜੋੜ ਲਿਆ, ਜਿਨ੍ਹਾਂ ਨੂੰ ਆਪਣੇ ਬਣਾ ਲਿਆ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰਵਾਨਾ। ਇਹ ਸਤ ਸੰਗਤ ਦੀਆਂ ਘੜੀਆਂ, ਇਹ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਜਗ੍ਹਾ, ਪ੍ਰਭੂ ਪਰਮਾਤਮਾ ਦੇ ਨਾਲ ਮਿਲਾਪ। ਸਤ ਸੰਗਤ ਜੀ, ਇਹ ਜੇ ਆਪਣੇ ਜ਼ੋਰ ਦੇ ਨਾਲ ਮਿਲਦਾ ਹੁੰਦਾ ਤਾਂ ਜੀਵ ਫਿਰ ਇਹ ਵਿਛੋੜੇ ਦਾ ਦੁੱਖ ਕਿਉਂ ਭੋਗਦਾ? ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ।
ਇਹਨੂੰ ਰੋਗ ਵਿਆਪਦੇ ਨੇ, ਇਹ ਪ੍ਰਭੂ ਪਰਮਾਤਮਾ ਪਰਮੇਸ਼ਰ ਨੂੰ ਭੁੱਲਦਾ ਹੈ। ਤੇ ਜੇ ਇਹ ਆਪਣੇ ਯਤਨਾਂ ਦੇ ਨਾਲ ਮਿਲ ਸਕਦਾ ਹੁੰਦਾ ਤਾਂ ਮਿਲਾਪ ਹੋ ਜਾਣਾ ਸੀ। ਇਹਨੇ ਯਤਨ ਕਰਨੇ ਸਨ ਕਿ ਮਾਇਆ ਬਥੇਰੀ ਹੈ, ਮਾਇਆ ਦੇ ਨਾਲ ਇਹ ਸਤਸੰਗਤ ਦੀਆਂ ਘੜੀਆਂ ਖਰੀਦ ਲਵਾਂਗਾ, ਮਾਇਆ ਬੜੀ ਹੈ, ਚੌਧਰਾਂ ਹਨ, ਪ੍ਰਭਤਾ ਹੈ, ਤਾਂ ਸ਼ਾਇਦ ਕਿਤੇ ਗੁਰੂ ਦੀ ਕਿਰਪਾ ਮਿਲ ਜਾਵੇਗੀ। ਪਰ ਸਤਿਗੁਰੂ ਜੀ ਸਮਝਾਉਂਦੇ ਨੇ, ਨਹੀਂ ਭਾਈ, ਆਪਣ ਲੀਆ ਜੇ ਮਿਲੈ ਵਿਛੜ ਕਿਉ ਰਵਾਨਾ। ਇਸ ਕਰਕੇ ਭਾਈ ਇਹ ਦਾਤਾਂ, ਇਹ ਰਹਿਮਤਾਂ ਬਿਨਾਂ ਕਿਰਪਾ, ਬਿਨਾਂ ਪ੍ਰਸਾਦ ਤੋਂ ਨਹੀਂ ਮਿਲਦੀਆਂ। ਭਾਵ ਗੁਰੂ ਦੀ ਰਹਿਮਤ ਹੋਵੇ ਤਾਂ ਹੀ ਇਹ ਰਹਿਮਤ ਹੁੰਦੀ ਹੈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਾਨਾ। ਫਿਰ ਇਹ ਸੱਚੇ ਪਾਤਸ਼ਾਹ ਕਿਸ ਤਰ੍ਹਾਂ ਪ੍ਰਾਪਤੀ ਹੋਵੇਗੀ? ਤੇ ਫਿਰ ਸਤਿਗੁਰ ਜੀ ਸਮਝਾਉਂਦੇ ਨੇ ਕਿ ਹੇ ਜੀਵ, ਸਤ ਸੰਗਤ ਕਰਿਆ ਕਰੋ। ਸੰਗਤ ਦੇ ਵਿੱਚ ਆਉਣਾ, ਸੰਗਤ ਕਰਨੀ, ਸਾਧੂ ਸੰਗ ਪ੍ਰਾਪਤੇ, ਅਥਵਾ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਹੋਇਆ ਹੈ। ਸਾਧ ਨਾਮ ਨਿਰਮਲ ਤਾ ਕੇ ਕਰਮ, ਜਿਨ੍ਹਾਂ ਦੇ ਕਰਮ ਨਿਰਮਲ ਹਨ, ਮੈਲ ਤੋਂ ਰਹਿਤ ਹਨ, ਉਹਨਾਂ ਦਾ ਸੰਗ ਕਰਨਾ ਹੈ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਕਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਸਾਧੂ ਸੰਗ ਪ੍ਰਾਪਤੇ, ਸਾਧੂ ਸੰਗ ਪ੍ਰਾਪਤੀ ਹੈ, ਨਾਨਕ ਰੰਗ ਮਣਨ। ਇਸ ਕਰਕੇ ਹੇ ਜੀਵ, ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਰੰਗ, ਪ੍ਰੇਮ ਰੰਗ, ਨਾਮ ਰੰਗ, ਉਹਨਾਂ ਨੂੰ ਤੂੰ ਮਾਣ ਸਕਦਾ ਹੈ। ਉਹਦੇ ਲਈ ਸੰਗਤ ਅਤੀ ਜ਼ਰੂਰੀ ਹੈ, ਉਹਦੇ ਲਈ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਅਤੀ ਜ਼ਰੂਰੀ ਹੈ। ਤੇ ਸਾਧੂ ਦੀ ਸੰਗਤ ਤੋਂ ਬਿਨਾਂ ਇਹ ਪ੍ਰਾਪਤੀ ਨਹੀਂ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਾਨਾ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਭਾਈ ਇਹ ਜੇਠ ਦਾ ਮਹੀਨਾ ਉਹਦੇ ਲਈ ਰੰਗੀਲਾ ਹੈ, ਉਹਦੇ ਲਈ ਸੁਭਾਗਾ ਹੈ। ਕਿਹਦੇ ਲਈ ਭਾਈ? ਜਿਹਦੇ ਮੱਥੇ ਤੇ ਭਾਗ ਚੰਗੇ ਹਨ। ਤੇ ਭਾਗ ਕਿਹੜੇ ਹਨ ਸਤਸੰਗਤ ਜੀ? ਭਾਗ ਹਨ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਚੰਗੇ ਭਾਗਾਂ ਦੀ ਹੀ ਨਿਸ਼ਾਨੀ ਹੈ ਗੁਰਮੁਖੋ, ਜੋ ਬਾਣੀ ਪੜ੍ਹਨ ਸੁਣਨ ਦਾ ਸਤਿਗੁਰੂ ਜੀ ਸੁਭਾਗ ਬਖਸ਼ਦੇ ਹਨ। ਇਹ ਚੰਗੇ ਭਾਗਾਂ ਦੀ ਨਿਸ਼ਾਨੀ ਹੈ ਸਤਸੰਗਤ ਜੀ, ਜੋ ਗੁਰਮੁਖ ਪਿਆਰੇ ਗੁਰੂ ਦੀ ਬਾਣੀ ਦੇ ਨਾਲ ਜੁੜਦੇ ਹਨ।
ਸਤ ਸੰਗਤ ਜੀ, ਹਰ ਜੇਠ ਰੰਗੀਲਾ ਤਿਸ ਧਣੀ, ਉਹਦੇ ਲਈ ਹਰੀ ਅਕਾਲ ਪੁਰਖ ਪਰਮਾਤਮਾ ਦੀ ਅਭੇਦਤਾ ਦਾ ਰੰਗੀਲਾ ਰੰਗ ਆਨੰਦ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ, ਜਿਹਦੇ ਮੱਥੇ ਦੇ ਉੱਤੇ ਵੱਡੇ ਭਾਗ ਹੋਣ ਦੇ ਸਦਕਾ ਸਤ ਸੰਗਤ ਦੀਆਂ ਘੜੀਆਂ ਨਸੀਬ ਹੋ ਜਾਂਦੀਆਂ ਹਨ। ਜਿਹਦੇ ਕੋਲ ਨਾਮ ਬਾਣੀ ਦੀ ਦਾਤ ਹੈ ਅਥਵਾ ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ ਗੁਰਮੁਖੋ, ਜਿਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਕਰ ਲਿਆ, ਅਕੀਦਾ ਕਰ ਲਿਆ, ਪ੍ਰੇਮ ਕਰਕੇ ਨਾਮ ਬਾਣੀ ਦੇ ਨਾਲ ਜੁੜਨਾ ਕੀਤਾ, ਭਾਈ ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ, ਉਹਦੇ ਲਈ ਫਿਰ ਇਹ ਜੇਠ ਦਾ ਮਹੀਨਾ ਸੁਭਾਗਾ ਬਣ ਜਾਂਦਾ ਹੈ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕਰਕੇ ਸਮਝਾਉਣਾ ਕੀਤਾ ਹੈ। ਆਪ ਸਭ ਸੰਗਤਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਅੱਜ ਦਾ ਪਾਵਨ ਪਵਿੱਤਰ ਉਪਦੇਸ਼ ਜੋ ਅੱਜ ਦੇ ਮਹੀਨੇ ਜੇਠ ਦੇ ਮਹੀਨੇ ਦੇ ਪਰਥਾਏ ਸਤਿਗੁਰਾਂ ਜੀ ਨੇ ਰਹਿਮਤ ਕਰਕੇ ਬਖਸ਼ਿਆ, ਸੁਣਨਾ ਕੀਤਾ। ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਅੱਖਰੀ ਅਰਥ ਕਰਦਿਆਂ ਬੋਲਦਿਆਂ ਅਨੇਕ ਹੀ ਭੁੱਲਾਂ ਹੋਈਆਂ। ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਬਖਸ਼ਣਹਾਰ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਓ ਮੇਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੇਹੋ, ਹਉ ਪਾਪੀ ਵੱਡ ਗੁਨਹਗਾਰ। ਸੱਚੇ ਪਾਤਸ਼ਾਹ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਸਤਿਗੁਰੂ ਜੀ ਸਾਰੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਲਿਆਂਦਾ ਹੋਇਆ ਤਿਲ ਫੁੱਲ ਭੇਟਾ ਦਰ ਪ੍ਰਵਾਨ ਕਰਨ, ਸਾਰੀ ਸੰਗਤ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣ। ਆਉਣ ਵਾਲਾ ਸਮਾਂ ਸਭਨਾਂ ਦੇ ਲਈ ਖੁਸ਼ੀਆਂ ਦੇ ਨਾਲ ਭਰ ਜਾਵੇ। ਹੋਈਆਂ ਭੁੱਲਾਂ ਦੀ ਮੁਆਫੀ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਬੁਲਾਵਾਂਗੇ ਜੀ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।